ਜੋਤੂ ਰੂਪ ਹਰਿ ਆਪ ਗੁਰੂ ਨਾਨਕ ਕਹਾਇਓ ਤਾਤ ਅੰਗਦ ਭਇਓ ਤਤ ਸਿਉ ਤਤ ਮਿਲਾਇਓ ਅੰਗਦ ਕਿਰਪਾ ਧਾਰ ਅਮਰ ਸਤਗੁਰ ਥਿਰ ਕੀਓ ਅਮਰਦਾਸ ਅੰਮ੍ਰਿਤ ਛਤਰ ਗੁਰੂ ਰਾਮਹਿ ਦੀਓ ਗੁਰੂ ਰਾਮਦਾਸ ਦਰਸਨ ਪਰਸ ਕਹਿ ਮਥੁਰਾ ਅੰਮ੍ਰਿਤ ਬੈਨ ਮੂਰਤ ਪੰਚ ਪਰਮਾਨ ਪੁਰਖ ਗੁਰ ਅਰਜਨ ਪਿਖੋ ਹੁ ਨੈਨ ਸਤਨਾ ਵਾਹਿਗੁਰੂ ਸਾਹਿਬ ਜੀ ਟੋੜੀ ਮਹੱਲਾ ਪੰਜੂਆ ਅਰਸਨਾ ਗੁਣ ਗੋਪਾਲ ਨਿਤ ਗਾਇਨ ਸਾਤ ਸਹਿਜ ਰਹਾਸ ਮੰਨ ਉਪਜਿਓ ਸਗਲੇ ਦੁਖ ਪਲਾਇਨ ਰਸਨਾ ਗੋਨ ਗੋਪਾਲ ਨਿਤ ਗਾਇਨ ਸਾਤ ਸਹਿਜ ਰਹਾਸ ਮਨ ਉਪਜਿਓ ਸਗਲੇ ਦੁਖ ਪਲਾਇਨ ਰਹਾ ਜੋ ਮੰਗੇ ਸੋਈ ਸੋਈ ਪਾਵੇ। ਸੇਵ ਹਰ ਕੇ ਚਰਨ ਰਸਾਇਣ। ਜਨਮ ਮਰਨ ਦੁਹੋਂ ਹੂਤੇ ਛੂਟੇ। ਪਵਜਲ ਜਗਤ ਤਰਾਈਨ। ਖੋਜਤ ਖੋਜਤ ਤਤ ਵਿਚਾਰੇ ਓ ਦਾਸ ਗੁਵਿੰਦ ਪਰਾਇਨ ਅਬ ਨਾ ਸੀਖੇਮ ਚਾਹੇ ਜੇ ਨਾਨਕ ਸਦਾ ਸਿਮਰਨਾਰਾਇਣ ਖੋਜਤ ਖੋਜਤ ਤਤ ਵਿਚਾਰੇ ਓ ਦਾਸ ਗੋਬਿੰਦ ਪਰਾਇਨ ਅਬ ਨਾ ਸੀਖੇਮ ਚਾਹੇ ਜੇ ਨਾਨਕ ਸਦਾ ਸਿਮਰ ਨਾਰਾਇਣ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ